ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗਉੜੀ ਮਹੱਲਾ ਪੰਜਵਾ। ਪ੍ਰਥਮੇ ਗਰਭ ਵਾਸ ਤੇ ਟਰਿਆ, ਪੁੱਤਰ ਕਲੱਤਰ ਕੁਟੰਬ ਸੰਗ ਜੁਰਿਆ। ਭੋਜਨ ਅਨਿਕ ਪ੍ਰਕਾਰ ਬਹੁ ਕੱਪਰੇ,
ਹਾਂ, ਕੱਪੜੇ ਥੋੜਾ ਜਿਹਾ ਕੱਸ ਕੇ ਬੋਲਣਾ। ਭੋਜਨ ਅਨੇਕ ਪ੍ਰਕਾਰ ਬਹੁ ਕੱਪਰੇ।
ਸਰਪਰ ਗਵਨ ਕਰਹਿਗੇ ਬਪੁਰੇ।
ਸਰਪ ਵਰਸਾ
ਸਰਪਰ ਤੇ ਲਾ।
ਕਵਨ ਅਸਥਾਨ ਜੋ ਕਬਹੂ ਨਾ ਟਰੈ,
ਕਬਹੁ।
ਕਬਹੁ, ਕਬਹੁ ਉਚਾਰਨ ਕਰਨਾ, ਔਂਕੜ ਹੈ ਨਾ, ਕਬਹੂ ਤਾਂ ਦਲੈਂਕੜ ਲੱਗ ਜਾਣਗੇ।
ਕਵਨ ਅਸਥਾਨ ਜੋ ਕਬਹੂ ਨਾ ਟਰੈ। ਕਵਨ ਸ਼ਬਦ ਜੇਤ ਦੁਰਮਤ ਹਰੈ। ਰਹਾਉ। ਇੰਦਰਪੁਰੀ ਮਹਿ ਸਰਪਰ ਸਰਪਰ ਮਰਣਾ, ਬ੍ਰਹਮਪੁਰੀ ਨਿਹਚਲ ਨਹੀਂ ਰਹਿਣਾ। ਸ਼ਿਵਪੁਰੀ ਕਾ ਹੋਏਗਾ ਕਾਲਾ, ਤ੍ਰੈ ਗੁਣ ਮਾਇਆ ਬਿਨਸ ਬਿਤਾਲਾ। ਗਿਰ ਤਰ ਧਰਨ ਗਗਨ ਅਰ ਤਾਰੇ, ਰਵ ਸਸ ਪਵਨ ਪਾਵਕ ਨੀਰਾਰੇ।
ਸੱਸ ਨਹੀਂ ਕਹਿਣਾ, ਸੱਸ ਪੂਲਾ ਬੋਲਣਾ। ਚੰਦਰਮਾ, ਸੱਸ ਦਾ ਅਰਥ ਹੈ ਚੰਦਰਮਾ, ਸੱਸ ਕਹਿ ਦਿੱਤਾ ਤਾਂ ਫਿਰ ਅਰਥ ਹੋਰ ਹੋ ਜਾਣਾ।
ਦਿਨਸ ਰੈਣ ਵਰਤ ਅਰ ਭੇਦਾ, ਸਾਸਤ ਸਿਮਰਿਤ ਬਿਨਸਹਿ ਬਿਨਸਹਿ ਗੇ ਬੇਦਾ।
ਹਾਂ, ਗੇ ਦੇ ਵਿੱਚ ਹਾਹੇ ਤੇ ਗੱਗੇ ਦੇ ਵਿੱਚ ਡੈਸ਼ ਦੇ ਦੇਣੀ ਹੈ। ਬਿਨ ਸਹਿਗੇ ਬੀਦਾ।
ਤੀਰਥ ਦੇਵ ਦੇਹੁਰਾ ਪੋਥੀ, ਮਾਲਾ ਤਿਲਕ ਸੋਚ ਪਾਕ ਹੋਤੀ। ਧੋਤੀ ਡੰਡੌਤ ਪਰਸਾ
ਡੰਡੌਤ ਉੱਤੇ ਟਿੱਪੀ ਲੱਗੀ ਹੈ, ਜੇ ਪੋਲਾ ਬੋਲਾਂਗੇ ਫਿਰ ਬਿੰਦੀ ਨਾਲ ਡੰਡੌਤ, ਟਿੱਪੀ ਨਾਲ ਡੰਡੌਤ।
ਧੋਤੀ ਡੰਡੌਤ ਪ੍ਰਸਾਦਨ ਭੋਗਾ, ਗਵਨ ਕਰੈ ਗੋ ਸਗਲੋ ਲੋਗਾ।
ਕਰੈ ਗੋ, ਇਉਂ ਇਹ ਲਮਕਾ ਕੇ ਜੇ ਬੋਲਣਾ ਹੈ। ਗਵਨ ਕਰੈ ਗੋ ਸਗਲੋ ਲੂਗਾ।
ਗਵਨ ਕਰੈ ਗੋ ਸਗਲੋ ਲੋਗਾ। ਜਾਤ ਵਰਨ ਤੁਰਕ ਅਰ ਹਿੰਦੂ, ਪਾਸ ਪੰਖੀ ਅਨਿਕ ਜੋਨ ਜਿੰਦੂ।
ਅਨਿਕ ਜੋਨ ਜਿੰਦੂ, ਨੰਨੇ ਦੀ ਸਿਹਾਰੀ ਵੀ ਲਾਉਣੀ ਹੈ। ਅਨਿਕ ਜੋਨ ਜਿੰਦੂ।
ਸਗਲ ਪਾਸਾਰ ਦੀਸੈ ਪਾਸਾਰਾ, ਬਿਨਸ ਜਾਏ ਗੋ ਸਗਲ ਆਕਾਰਾ। ਸਹਿਜ ਸਿਫਤ ਭਗਤ ਤਤ ਗਿਆਨਾ।
ਹਾਂਜੀ, ਵਿਸਰਾਮ ਇੱਥੇ ਵੀ ਲੱਗ ਜਾਂਦਾ ਹੈ। ਸਹਿਜ ਸਿਫਤ ਭਗਤ, ਪਰ ਚਾਲ ਅਨੁਸਾਰ ਇੱਥੇ ਹੀ ਹੈ ਸਹਿਜ ਸਿਫਤ ਭਗਤ ਤਤ ਗਿਆਨਾ।
ਸਦਾ ਆਨੰਦ ਨਿਹਚਲ ਸਚ ਥਾਨਾ। ਤਹਾ ਸੰਗਤ ਸਾਧ ਗੁਣ ਰਸੈ, ਅਨਭਉ ਨਗਰ ਤਹਾ ਸਦ ਵਸੈ।
ਇਹ ਜਿਹੜਾ ਆਨ ਭਾਉ ਹੈ ਨਾ, ਇਹ ਵਿੱਚ ਡੈਸ਼ ਜੀ ਦੇ ਕੇ ਉਚਾਰਨ ਕਰਨਾ, ਅਨਭੋ ਇਕੱਠਾ ਨਹੀਂ ਕਹਿ ਦੇਣਾ। ਆਨ ਭਾਉ ਨਗਰ, ਯਾਨੀ ਨਖੇਰ ਕੇ ਜੇ ਪੜਨਾ ਸੋਹਣੇ ਜੇ ਢੰਗ ਨਾਲ। ਆਨ ਭਾਉ ਨਗਰ ਤਹਾ ਸਾਧ ਵਸੈ।
ਤਹ ਭਉ ਭਰਮਾ ਸੋਗ ਨਾ ਚਿੰਤਾ, ਆਵਣ ਜਾਵਣ ਮਿਰਤ ਨਾ ਹੋਤਾ। ਤਹ ਸਦਾ ਆਨੰਦ ਅਨਹਤ ਆਖਾਰੇ, ਭਗਤ ਵਸਹਿ ਕੀਰਤਨ ਆਧਾਰੇ। ਪਾਰ ਬ੍ਰਹਮ ਕਾ ਅੰਤ ਨਾ ਪਾਰ, ਕੌਣ ਕਰੈ ਤਾ ਕਾ ਵਿਚਾਰ। ਕਹੋ ਨਾਨਕ ਜਿਸ ਕਿਰਪਾ ਕਰੈ ਨਿਹਚਲ ਥਾਨ, ਸਾਧ ਸੰਗ ਤਰੈ।
ਗੌੜੀ ਮਹੱਲਾ ਪੰਜਵਾ। ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ।
ਜੋ ਜਿੰਨੇ ਵੀ ਪਦ ਹਨ ਉੱਥੇ ਯਮਕ ਲਾ ਦੇਣੀ ਹੈ। ਜੋ ਇਸ ਮਾਰੇ ਸੋਈ ਪੂਰਾ।
ਜੋ ਇਸ ਮਾਰੇ ਤਿਸ ਹੈ ਵਡਿਆਈ, ਜੋ ਇਸ ਮਾਰੇ ਤਿਸ ਕਾ ਦੁਖ ਜਾਈ। ਜੋ ਐਸਾ ਕੋਇ ਜੇ ਦੁਬਦਾ ਮਾਰਗ ਵਾਵੈ,
ਜੇ ਐਸਾ ਕੋਈ ਜੇ ਦੁਬਦਾ ਮਾਰਗ ਗਵਾਵੈ,
ਇਸਹਿ ਮਾਰ ਰਾਜ ਜੋਗ ਕਮਾਵੈ। ਰਹਾਉ। ਜੋ ਇਸ ਮਾਰੇ ਤਿਸ ਕੋ ਭਉ ਨਾਹਿ, ਜੋ ਇਸ ਮਾਰੇ ਸੋ ਨਾਮ ਸਮਾਹਿ। ਜੋ ਇਸ ਮਾਰੇ ਤਿਸ ਕੀ ਤ੍ਰਿਸ਼ਨਾ ਬੁਝੈ,
ਤਿਸ ਕੀ ਤ੍ਰਿਸ਼ਨਾ ਬੁਝੈ। ਬੁਝੈ ਪੋਲਾ ਬੋਲਣਾ।
ਜੋ ਇਸ ਮਾਰੇ ਸੋ ਦਰਗਹਿ ਸਿਝੈ,
ਸਿੱਝੈ ਕਸ ਕੇ ਉਚਾਰਨ ਕਰ।
ਜੋ ਇਸ ਮਾਰੇ ਸੋ ਧਨਵੰਤਾ, ਜੋ ਇਸ ਮਾਰੇ ਸੋ ਪਤਵੰਤਾ। ਜੋ ਇਸ ਮਾਰੇ ਸੋਈ ਜਤੀ, ਜੋ ਇਸ ਮਾਰੇ ਤਿਸ ਹੋਵੈ ਗਤੀ। ਜੋ ਇਸ ਮਾਰੇ ਤਿਸ ਕਾ ਆਇਆ ਗਨੀ, ਜੋ ਇਸ ਮਾਰੇ ਸੋ ਨਿਹਚਲ ਧਨੀ। ਜੋ ਇਸ ਮਾਰੇ ਸੋ ਵੱਡ ਭਾਗਾ, ਜੋ ਇਸ ਮਾਰੇ ਸੋ ਅਨਦਿਨ ਜਾਗਾ। ਜੋ ਇਸ ਮਾਰੇ ਸੋ ਜੀਵਨ ਮੁਕਤਾ, ਜੋ ਇਸ ਮਾਰੇ ਤਿਸ ਕੀ ਨਿਰਮਲ ਜੁਗਤਾ। ਜੋ ਇਸ ਮਾਰੇ ਸੋਈ ਸੋ ਗਿਆਨੀ,
ਸੋ ਗਿਆਨੀ ਪਾਠ ਇਕੱਠਾ ਹੀ ਕਰਨਾ ਹੈ, ਸੋ ਗਿਆਨੀ ਵੱਖਰਾ ਨਹੀਂ।
ਜੋ ਇਸ ਮਾਰੇ ਸੋ ਸਹਿਜ ਧਿਆਨੀ। ਜੋ ਇਸ ਮਾਰੀ ਬਿਨ ਥਾਇ ਨ ਪਰੈ,
ਇੱਥੇ ਜੋ ਨਹੀਂ ਹੈ। ਇਸ ਮਾਰੀ ਬਿਨ ਥਾਇ ਨਾ ਪਰੈ,
ਕੋਟ ਕਰਮ ਜਾਪ ਤਪ ਕਰੈ। ਇਸ ਮਾ
ਜਾਪ ਤਪ ਕਰੈ।
ਕੋਟ ਕਰਮ ਜਾਪ ਤਪ ਕਰੈ, ਇਸ ਮਾਰੀ ਬਿਨ ਜਨਮ ਨਾ ਮਿਟੈ। ਇਸ ਮਾਰੀ ਬਿਨ ਜਮ ਤੇ ਨਹੀਂ ਛੁਟੈ। ਇਸ ਮਾਰੀ ਬਿਨ ਗਿਆਨ ਨ ਹੋਈ। ਇਸ ਮਾਰੀ ਬਿਨ ਜੂਠ ਨ ਧੋਈ। ਇਸ ਮਾਰੀ ਬਿਨ ਸਭ ਕਿਛ ਮੈਲਾ। ਇਸ ਮਾਰੀ ਬਿਨ ਸਭ ਕਿਛ ਜੌਲਾ। ਜਾ ਕਉ ਭਏ ਕਿਰਪਾਲ ਕਿਰਪਾ ਨਿਧ।
ਜਾ ਕੋ ਭਏ ਕਿਰਪਾਲ ਕਿਰਪਾ ਨਿਧ।
ਤਿਸ ਭਈ ਖਲਾਸੀ ਹੋਈ ਸਗਲ ਸਿੱਧ। ਗੁਰ ਦੁਬਦਾ ਜਾ ਕੀ ਹੈ ਮਾਰੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ, ਜਿਸ ਤਰ੍ਹਾਂ ਲਾਇਆ ਗਿਆ ਹੈ ਗੁਰ, ਇੱਥੇ ਵਿਸਰਾਮ ਲਾਉਣਾ ਹੈ। ਗੁਰ ਦੁਬਿਧਾ ਜਾ ਕੀ ਹੈ ਮਾਰੀ।
ਕਹੁ ਨਾਨਕ ਸੋ ਬ੍ਰਹਮ ਵਿਚਾਰੀ।
ਗੌੜੀ ਮਹੱਲਾ ਪੰਜਵਾ। ਹਰ ਸਿਉ ਜੁਰੈ ਤਾ ਸਭ ਕੋ ਮੀਤ, ਹਰ ਸਿਉ ਜੁਰੈ ਤਾ ਨਿਹਚਲ ਚੀਤ। ਹਰ ਸਿਉ ਜੁਰੈ ਨ ਵਿਆਪੈ ਕਾੜਾ,
ਕਾੜਾ ਭਾਰਾ ਉਚਾਰਨ ਕਰਨਾ, ਹਲੰਤ ਵੀ ਲੱਗਿਆ ਹੋਇਆ।
ਹਰ ਸਿਉ ਜੁਰੈ ਤਾ ਹੋਇ ਨਿਸਤਾਰਾ। ਰੇ ਮਨ ਮੇਰੇ ਤੂੰ ਹਰ ਸਿਉ ਜੁਰ, ਕਾਜ ਤੁਹਾਰਾ ਨਾਹੀ ਹੋਰ। ਰਹਾਉ। ਵੱਡੇ ਵੱਡੇ ਜੋ ਦੁਨੀਆਦਾਰ, ਕਾਹੂ ਕਾਜ ਨਾਹੀ ਗਾਵਾਰ।
ਇਹ ਵਿਸਰਾਮ ਧਿਆਨ ਨਾਲ ਲਾਉਣਾ। ਵੱਡੇ ਵੱਡੇ ਜੋ ਦੁਨੀਆਦਾਰ ਕਾਹੂ ਕਾਜ ਨਾਹੀ, ਇੱਥੇ ਵਿਸਰਾਮ ਲਾਉਣਾ ਹੈ ਗਾਵਾਰ।
ਹਰ ਕਾ ਦਾਸ ਨੀਚ ਕੁਲ ਸੁਣਹਿ, ਤਿਸ ਕੈ ਸੰਗ ਖਿਨ ਮਹਿ ਉਧਰਹਿ। ਕੋਟ ਮੱਜਨ ਜਾ ਕੈ ਸੁਣ ਨਾਮ।
ਹਾਂਜੀ ਠੀਕ ਹੈ, ਮੱਜਨ।
ਕੋਟ ਪੂਜਾ ਜਾ ਕੈ ਹੈ ਧਿਆਨ। ਕੋਟ ਪੁੰਨ ਸੁਣ ਹਰ ਕੀ ਬਾਣੀ।
ਕੋਟ ਪੁੰਨ, ਇੱਥੇ ਵਿਸਰਾਮ, ਸੁਣ ਹਰ ਕੀ ਬਾਣੀ।
ਕੋਟ ਫਲਾ ਗੁਰ ਤੇ ਵਿਦ ਜਾਣੀ। ਮਨ ਆਪਣੇ ਮਹਿ ਫਿਰ ਫਿਰ ਚੇਤ, ਬਿਨ ਸਜਾਹਿ ਮਾਇਆ ਕੇ ਹੇਤ। ਹਰ ਅਬਿਨਾਸੀ ਤੁਮਰਾ ਸੰਗ, ਮਨ ਮੇਰੇ ਰਚ ਰਾਮ ਕੈ ਰੰਗ। ਜਾ ਕੈ ਕਾਮ ਉਤਰੈ ਸਭ ਭੂਖ, ਜਾ ਕੈ ਕਾਮ ਨ ਜੋਹੈ ਦੂਤ। ਜਾ ਕੈ ਕਾਮ ਤੇਰਾ ਵਡ ਗਮਰ, ਜਾ ਕੈ ਕਾਮ ਹੋਵਹਿ ਤੂੰ ਅਮਰ। ਜਾ ਕੈ ਚਾਕਰ ਕਾ
ਜਾ ਕੇ ਚਾਕਰ ਕਉ,
ਜਾ ਕੇ ਚਾਕਰ ਕਾ ਨਹੀਂ ਦਾਨ, ਜਾ ਕੇ ਚਾਕਰ ਕਾ ਨਹੀਂ ਬਾਨ। ਜਾ ਕੈ ਦਫ਼ਤਰ ਪੁੱਛੈ ਨ ਲੇਖਾ, ਤਾ ਕੀ ਚਾਕਰੀ ਕਰਹੁ ਵਿਸੇਖਾ।
ਤਾ ਹਾਂਜੀ ਤਾ ਕੀ ਕਰੀ ਕਰੋ ਵਿਸੇਖਾ।
ਜਾ ਕੈ ਊਨ ਨਾਹੀ ਕਾਹੂ ਬਾਤ, ਏਕਹਿ ਆਪ ਅਨੇਕਹਿ ਭਾਤ। ਜਾ ਕੀ ਦ੍ਰਿਸ਼ਟ ਹੋਇ ਸਦਾ ਨਿਹਾਲ, ਮਨ ਮੇਰੇ ਕਰ ਤਾ ਕੀ ਘਾਲ। ਨਾ ਕੋ ਚਤੁਰ ਨਾਹੀ ਕੋ ਮੂੜਾ।
ਨਾ ਕੋ ਚਤੁਰ ਨਾਹੀ ਕੋ ਮੂੜਾ। ਇਹ ਨਾ ਪਦਾਂ ਤੇ ਯਾਨੀ ਨਾ ਤੇ ਪਹਿਲੇ ਤੇ ਯਮਕ ਹੈ, ਨਾਹੀ ਤੇ ਵੀ ਯਮਕ ਹੈ।
ਨਾ ਕੋ ਚਤੁਰ ਨਾਹੀ ਕੋ ਮੂੜਾ, ਨਾ ਕੋ ਹੀਣ ਨਾਹੀ ਕੋ ਸੂਰਾ।
ਨਾਹੀ ਕੋ ਐ ਨਹੀਂ ਬੋਲਣਾ, ਨਾ ਕੋ ਹੀਣ ਨਾਹੀ ਕੋ ਸੂਰਾ। ਨਾ ਕੋਈ ਹੀਣ ਯਾਨੀ ਕਮਜ਼ੋਰ ਮਾੜਾ ਪੁਰਸ਼ ਹੈ ਤੇ ਨਾਹੀ ਨਹੀਂ ਨਾਹੀ ਕੋਈ ਸੂਰਮਾ ਯਾਨੀ ਬਹਾਦਰ, ਤਾਕਤਵਰ, ਬਲਵਾਨ ਪੁਰਸ਼।
ਜਿਤ ਕੋ ਲਾਇਆ ਤਿਤ ਹੀ ਲਾਗਾ।
ਅਸਲ ਵਿੱਚ ਜਿਤ ਕੋ ਲਾਇਆ, ਜਿੱਥੇ ਕਿਸੇ ਨੂੰ ਲਾਇਆ ਹੈ ਪਰਮੇਸ਼ਰ।
ਸੇਵ ਸੋ ਸੇਵਕ ਨਾਨਕ ਜਿਸ ਭਾਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।